ਮਾਨ ਸਾਹਿਬ ਸੱਚਖੰਡ ਚੇ ਦਰਬਾਰ ਸਾਹਿਬ ਬਹੁਤ ਪਵਿੱਤਰ ਸਥਾਨ ਹੈ ਜਿਸ ਨੂੰ ਲੈ ਕੇ ਹਰੇਕ ਵਰਗ ਦੀ ਨਜ਼ਰ ਰਹਿੰਦੀ ਹੈ ਲੇਕਿਨ ਲੱਗਦਾ ਨਹੀਂ ਕਿ ਇਹ ਡੰਪ ਜਿਹੜਾ ਹੈ ਦਾਗ ਬਣ ਕੇ ਨਜ਼ਰ ਆ ਰਿਹਾ ਇਸ ਦੀ ਗੰਦਗੀ ਕਰਕੇ ਗੋਲਡ ਬਹੁਤ ਖਰਾਬ ਹੋ ਰਿਹਾ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਇਹ ਤਾਂ ਜੀ ਬਹੁਤ ਕਲੰਕ ਹੈ ਸਾਡੇ ਮੱਥੇ ਦੇ ਉੱਤੇ ਕਿ ਜਦੋਂ ਵੀ ਇਲੈਕਸ਼ਨਸ ਆਉਂਦੇ ਆ ਸਾਰੇ ਲੀਡਰ ਇੱਥੇ ਵਹਿਦਾ ਕਰਕੇ ਜਾਂਦੇ ਆ ਕਿ ਇਹਨੂੰ ਸਿਕਾਉਮਾਂਗੇ ਜਾਂ ਇਸ ਨੂੰ ਇੰਟਰਨੈਸ਼ਨਲ ਪਦਰ ਦੇ ਉੱਤੇ ਸਾਇੰਟੀਫਿਕਲੀ ਇਹ ਸਨੂ ਠੀਕ ਕਰਕੇ ਇਹਦੇ ਚੋ ਬਿਜਲੀ ਵੀ ਪੈਦਾ ਹੋ ਸਕਦੀ ਹੈ ਇੱਥੇ ਸਾਰਾ ਕੁਝ ਹੋ ਸਕਦਾ ਪਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ ਕਿ ਜੀ ਬਲਸਾਬ ਜੀ ਤੋਂ ਪਹਿਲਾਂ ਆਏ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਗ੍ਰਾਸੀ ਪਰ ਚਰਡਾ ਦਰ ਜਾ ਅੰਮਰਸਣ ਨੂੰ ਦੇਣਾ ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ ਉਹਨਾਂ ਦੀ ਸਰਕਾਰ ਤੇ ਫਿਰ ਜਿਹੜੇ ਸਾਡੇ ਐਸਪੀਸੀ ਦੇ ਗੁਰਦੁਆਰੇ 87 ਦਫਾ ਦੇ ਥੱਲੇ ਹੁੰਦੇ ਆ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੈ ਕਿ ਹੈ ਪੰਜਾਬ ਸਰਕਾਰ ਦੀ ਉਹ ਵੀ ਸੁੱਤੇ ਪਏ ਉਹਨਾਂ ਦੇ ਵੀ ਇਲੈਕਸ਼ਨ ਨਹੀਂ ਕਰਉਂਦੇ ਤੇ ਜਿਹੜੇ ਐਸ.ਟੀ.ਪੀ.ਸੀ ਦੇ ਨਤੇ ਤੁਗਤ ਵਰਸ ਆਬੋਂ دیے ਉਹਨਾਂ ਦੇ ਇਲੈਕਸ਼ਨ ਕਰਉਣ ਦੀ ਡਿਊਟੀ ਸੈਂਟਰ ਮੋਦੀ ਦੀ ਸਰਕਾਰ ਦੀ ਹੈ ਕਿ ਉਹ ਵੀ 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕਰਾਰੇ ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਹੋਏ ਹਾਂ ਇਹਨਾਂ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ ਕੋਈ ਸਰਟੀਫਿਚ ਨਹੀਂ ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ ਕੋਈ ਗੱਲ ਨਹੀਂ ਹੈ ਤੇ ਨਾਲ ਲੱਗਦਾ ਪਾਕਿਸਤਾਨ ਹੈ ਜਿੱਦੋਂ ਸਾਡੇ ਜਥੇ ਉੱਥੇ ਧਾਰਮਿਕ ਜਾਂਦੇ ਆ ਉਹਨਾਂ ਦੀਆਂ ਵੀ ਰਿਪੋਰਟਾਂ ਆਹੀ ਹੈ ਹੈ ਕਿ ਇਹ ਤਾਂ ਮੌਸਕ ਲਾਹੌਰ ਤੱਕ ਜਾਂਦਾ ਹੈ ਤੇ ਇਹ ਤਾਂ ਫਿਰ ਪਾਕਿਸਤਾਨ ਦੀ ਗਵਰਨਮੈਂਟ ਨੂੰ ਵੀ ਦਿੱਲੀ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਗੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਤਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ ਤੇ ਇਹਨਾਂ ਨੂੰ ਤੱਕਣਾ ਚਾਹੀਦਾ ਹੈ ਤਾਂ ਇਹਦਾ ਇੰਤਜ਼ਾਮ ਕੀਤਾ ਜਾਂਦਾ ਚਾਹੀਦਾ ਜੀ ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ ਪਾਕਿਸਤਾਨ ਕਹਿੰਦੇ ਅਸੀਂ ਖਰਚਾ ਸੀ ਝੱਲ ਲਾਂਗੇ ਤੇ ਇਹਨੂੰ ਠੀਕ ਕਰ ਦਾਂਗੇ ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਤੁਸੀਂ ਵੀ ਖਰਚਾ ਦਿਓ ਜੇ ਇੰਡੀਆ ਨਹੀਂ ਸਾਡੀ ਗੱਲ ਕਰਨਾ ਚਾਹੁੰਦਾ ਲੇਕਿਨ ਮਾਨ ਸਾਹਿਬ ਜਦੋਂ ਵੀ ਚੋਣਾ ਹੁੰਦੀਆਂ ਨੇ ਉਹ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਨੂੰ ਚੁਕਾਰ ਦਿੱਤਾ ਜਾਵੇਗਾ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ ਕੀ ਲੱਗਦਾ ਫੂਕ ਨਿਕਲ ਜਾਂਦੀ ਹੈ ਜਦੋਂ ਕੁਰਸੀ ਤੇ ਬੈਠਾਂ ਹੁੰਦੇ ਨੇ ਨਹੀਂ ਉਹਨਾਂ ਦੀ ਫੂਕ ਨਹੀਂ ਨਿਕਲਦੀ ਫੂਕ ਲਿਕਲਦੀ ਹੈ ਤੁਹਾਨੂੰ ਤੁਹਾਡੀ ਜਿਹੜੇ ਵੋਟ ਰਹਿ ਕੇ ਆ ਹੂੰ ਤੁਸੀਂ ਫਿਰ ਵੋਟਰ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ ਕਸੂਰ ਤਾਂ ਤੁਹਾਡਾ ਵੀ ਹੈ ਤੇ ਜਿਹੜੇ ਬੰਦੇ ਇੱਥੇ ਵੈਧ ਵੀ ਕਰਕੇ ਜਾਂਦੇ ਆ ਲੇਕਿਨ ਬਹੁਤ ਸਾਰੇ ਮੋਤਾਂ ਵੀ ਇੱਥੇ ਹੋਈਆਂ ਨੇ ਇਸ ਗੰਦਗੀ ਕਰਕੇ ਸਾਰਾ ਕੁਝ ਹੋਇਆ ਜੀ ਪਰ ਜਿਹੜੇ ਵੋਟਰ ਆ ਜੀ ਜੇ ਤੋਂ ਵੋਟ ਪਾਉਂਦੇ ਉਹ ਤੋਂ ਨਹੀਂ ਸੋਚ ਦੇਖੀ ਇਹ ਲੀਡਰ ਨੇ ਸਾਡੇ ਨਾਲ ਉਹ ਵਾਅਦੇ ਕੀਤੇ ਹਨ ਸਾਹਿਬ ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ ਕਿ ਨਾਮ ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ ਇਸ ਵਾਰ ਆਮ ਆਦੀ ਪਾਰਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ ਇਹ ਲੱਗਦਾ ਕਿ ਸਿਰਫ ਆਮ ਆਦੀ ਪਾਰਟੀ ਨੇ ਲੋਕਾਂ ਨੂੰ ਸਿਰਫ ਬੁਖਲਾਹਟ ਹੀ ਦਿੱਤੀ ਹੈ ਉਸ ਤੋਂ ਬਾਅਦ ਕੋਈ ਵੀ ਨਿੱਜੜ ਸਾਹਬ ਤੇ ਨਜ਼ਰ ਨਹੀਂ ਆਏ ਜੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲੇ ਉਹਨਾਂ ਵੱਲੋਂ 3-4 ਵਿਜ਼ਿਟ ਕੀਤੀਆਂ ਗਈਆਂ ਹੁਣ ਉਹ ਵੀ ਨਹੀਂ ਨਜ਼ਰ ਆ ਰਹੇ ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸੇ ਚੱਕੀ ਚ ਪਿਸਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਇੱਥੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਗੱਲ ਕਰਨਾ ਚਾਹੁੰਦਾ ਸੀ ਕੱਲ ਉਹਨਾਂ ਨੇ ਟੈਲੀਫੋਨ ਹੀ ਨਹੀਂ ਮੇਰਾ ਚੱਕਿਆ ਜਾਂਦ ਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਟੈਲੀਫੋਨ ਕਰਨਾ ਚਾਹੁੰਦਾ ਹ ਤੇ ਇਹੋ ਜਿਹੇ ਹਾਲਾਤ ਦੇ ਵਿਗੜੇ ਹੋਏ ਐ ਇੱਥੋਂ ਦੇ ਅਫਸਰ ਸਾਹੀ ਦੇ ਤਾਂ ਇਹ ਤਾਂ ਬੁਰੀ ਗੱਲ ਐ ਕਿ ਇਹ ਅਸੀਂ ਕ੍ਰਾਈਮ ਦੀ ਗੱਲ ਕਰਨੀ ਐ ਇੱਥੋਂ ਦੇ ਵਾਤਾਵਰਨ ਦੀ ਗੱਲ ਕਰਨੀ ਐ ਇੱਥੇ ਜਿਹੜੀ ਬਦਬੂ ਜਾਂਦੀ ਐ ਦਰਬਾਰ ਸਾਹਿਬ ਚ ਫਿਰ ਦੁਰਗਿਆਂ ਦਾ ਮੰਦਿਰ ਤੇ ਵਿੱਚ ਵੀ ਜਾਂਦੀ ਹੈ ਉਹੀ ਬਦਬੂ ਤੇ ਇਹ ਤਾਂ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ ਇੱਥੇ ਕਿਉਂ ਨਹੀਂ ਬੋਲਦੇ ਸਾਰੇ ਜਣੇ ਤੇ ਕਿਉਂ ਨਹੀਂ ਕਰਦੇ ਹੈਗੇ ਕੀ ਲੱਗਦਾ ਹੈ ਕਿ ਜਿਹੜਾ ਸਚਕਣ ਚੇਹੇ ਦਰਬਾਰ ਸਾਹਿਬ ਉੱਤੇ 골ਡ ਲਗਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੀ ਸੇਵਾ ਨਭਾਈ ਗਈ ਸੀ ਕੀ ਲੱਗਦਾ ਕਿ ਉਹ ਵੀ ਹੁਣ 골ਡ ਕਾਲਾ ਪਹਿਣਾ ਸ਼ੁਰੂ ਹੋ ਗਿਆ ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਉਹ ਤਾਂ ਫਿਰ ਸੇਵਾ ਤਾਂ ਘਟੂ ਕੀ ਕਿਉਂ ਕਰਕੇ ਇਲੈਕਸ਼ਨ ਨਹੀਂ ਸੈਂਟਰ ਕਰਾ ਰਿਹਾ ਇਹ ਡੈੱਡ ਕਰਨਾ ਚਾਹੁੰਦਾ ਹੈ ਸਾਡਾ ਜਮਹੂਰੀਅਤ ਨੂੰ ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ ਤੇਰਾ ਹੀ ਸਥਾਪਿਤ ਹੋਈ ਸੀਗੀ ਐਸਸੀਪੀਸੀ ਉਸ ਨੂੰ ਖਤਮ ਕਰਨਾ ਚਾਹੁੰਦਾ ਹੈਗਾ ਜੀ ਮੰਨ ਜੀ ਅੱਜ ਤੁਸੀਂ ਡੰਪ ਤੇ ਪਹੁੰਚੇ ਹੋ ਬਹੁਤ ਵੱਡਾ ਮੁੱਦਾ ਆ ਹਰ ਇਲੈਕਸ਼ਨਸ ਦੇ ਵਿੱਚ ਉੱਪਰ ਦਾ ਇਲੈਕਸ਼ਨ ਤੋਂ ਬਾਅਦ ਖਤਮ ਹੋ ਜਾਂਦਾ ਕੀ ਕਹਿਣਾ ਚਾਹੋਗੇ ਸਰਦਾਰ ਆ ਤੁਸੀਂ ਦੇਖ ਸਕਦੇ ਹੋ ਔਰੇ ਕੀ ਹਾਲ ਇੱਥੇ ਡੰਪ 'ਚ ਹੈ ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ ਹੁਣ ਮਿੱਟੀ ਚੋਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਐ ਪਾਈਪ ਪਾ ਦਿੰਦੇ ਆ ਕੂੜੇ ਚ ਉਹਦੇ ਨਾਲ ਕੀ ਹੁੰਦਾ ਜਿਹੜੀ ਗਲਣ ਹੁੰਦੀ ਹੈ ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਰਹੇ ਆ ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ ਉਹਨੂੰ ਫੂਕ ਕੇ ਟਰਬਾਈਨ ਚਲਾ ਕੇ ਬਿਜਲੀ ਪੈਦਾ ਕਰਦੇ ਆ ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ ਪਹਾੜ ਦੇ ਗੰਦ ਪਹਾੜ ਗੰਦ ਉਹਰੇ ਅੰਬਰਸਰ 'ਚ ਖੜਾ ਕਰਤਾ ਹੈਗਾ ਇਹ ਤਾਂ ਜੇ ਸਾਇੰਟਿਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ ਘੱਟ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਸਿਆਣਾ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਹਰਮੰਦਰ ਸਾਹਿਬ ਤੋਂ ਉੱਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ ਪਰ ਜਿਹੜਾ ਹੁਣ ਇਹ ਉਰੇ ਸਥਾਪਤ ਆ ਇਹਦੀ ਕੋਈ ਸਾਇੰਟਿਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਸੋ ਇਹ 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 ਜਾਣ ਮੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ ਉਹਨਾਂ ਨੇ ਔਰ ਇਹ ਗੰਦ ਤਾਂ ਪਾਇਆ ਹੈ ਤਾਂ ਕਿ ਸੰਗਤਾਂ ਦੇ ਨੱਕ ਚ ਇਹ ਦਮ ਕਰੇ ਤੇ ਔਰੇ ਸੰਗਤ ਨਾ ਆਏ ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਇੱਥੇ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਬਣਾਈ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ ਇੰਦਰਬੀ ਸਿੰਘ ਬੁਲਾਰੀਆ ਦੀ ਹਾਰ ਹੋਈ ਕਿ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਨਿੱਜਰ ਸਾਹਿਬ ਤੇ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀ ਜਾਏਗੀ। ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਔਰੇ ਨਾ ਸੁੰਦਰ ਨਿੱਜਰ ਸਾਹਿਬ ਨਜ਼ਰ ਆ ਰਹੇ ਆ ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ ਸੋ ਇਹ ਗੱਲਾਂ ਝੂਠੀਆਂ ਇਹ ਹੋਣੀਆਂ ਚਾਹੀਦੀਆਂ ਲਾਗੂ ਹੋਣੀਆਂ ਚਾਹੀਦੀਆਂ ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ SGPC ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉਥੇ ਦਰਸ਼ਨ ਕਰਦੀ ਐ ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਨਾਲ ਰੱਖਦੇ ਆ ਇਹ ਜੇ ਉੱਚੀ ਥਾਂ ਬਣਾ ਕੇ ਇਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਐ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ ਜਿਹੜਾ ਉਰੇ ਟੂਰਿਸਟ ਆਉਂਦਾ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ ਜਿਹੜੇ ਨਾਲ ਤੇ ਹੋਰੇ ਡਿਵੈਲਪਮੈਂਟ ਹੋ ਰਹੀ ਐ ਸਾਰਿਆਂ ਦੀ ਲੈਂਡ ਪ੍ਰੈਸਸ ਸਾਰਿਆਂ ਦੀ ਪ੍ਰੋਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ ਸੋ ਇਹ ਬਹੁਤ ਗੰਭੀਰ ਮਸਲਾ ਐ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ ਲੇਕਿਨ ਜਦੋਂ ਚੋਣਾ ਆਉਂਦੀ ਆ ਉਦੋਂ ਕਿਸ ਤਰ੍ਹਾਂ ਇਮਾਨਜੀ ਇਹਨਾਂ ਨੂੰ ਯਾਦ ਆ ਜਾਂਦੀ ਐ ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ ਕਿ ਲੱਗਦਾ ਕਿ ਆਮ ਲੋਕਾਂ ਨੂੰ ਸਿਰਫ ਢੱਕਣ ਦਿਆ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ ਇਹ ਤਾਂ ਜੀ ਹੋਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਔਰੇ ਮੋਰਚੇ ਲਾਣ ਦਾ ਇਹ ਇੱਕ ਬਹੁਤ ਗੰਭੀਰ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਹੈ ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ ਫਿਊਚਰ ਕੁਝ ਹੈ ਜੀ ਪਲੈਨ ਆਊਟ ਬਿਲਕੁਲ ਕਰ ਰਹੇ ਹਾਂ 15 ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹੈ ਉਹਨਾਂ ਦੇ ਵਿੱਚ ਯੋਧਿਆਚ ਵੱਡੇ ਵੱਡੇ ਮੰਦਰ ਦੇ ਪੈਸੇ ਬਣ ਰਹੇ ਆ ਦਿੱਤੇ ਜਾ ਰਹੇ ਆ ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰ ਮੰਦਰ ਸਾਹਿਬ ਹੈਗੇ ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਹੀਂ ਦੋ ਤੇ ਉੱਥੇ ਨਵੇਂ-ਨਵੇਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਖੰਡ ਚੇ ਦਰਬਾਰ ਸਾਹਿਬ ਤੇ ਗੋਲਡ ਕੱਚੜਵਾਇਆ ਗਿਆ ਸੀ ਤੇ ਇੱਕ ਐਗਜ਼ੈਂਪਲ ਸੈੱਟ ਕੀਤੀ ਗਈ ਸੀ ਹੁਣ ਅਸੀਂ ਉਸ ਤਖਤ ਦੀ ਗੱਲ ਕਰਦੇ ਆ ਕਿ ਜਿਹੜਾ ਇੰਗਲੈਂਡ ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ ਕੋਹਿੰਨੂਰ ਹੀਰੇ ਦੀ ਗੱਲ ਕੀਤੀ ਜਾਂਦੀ ਕਿ ਲੱਗਦਾ ਨਹੀਂ ਸੱਚਖੰਡ ਚੇ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹਿੰਨੂਰ ਹੀਰਾ ਸਾਡਾ ਅਸੀਂ ਉਹਨੂੰ ਸਾਮਲ ਲਈਏ ਤੇ ਅਸੀਂ ਸ਼ਾਇਦ ਉਸ ਤੱਕੀ ਸਾਰੀ ਦੁਨੀਆ ਦੇ ਅਵਲ ਨੰਬਰ ਤੇ ਆ ਸਕਦੇ ਹਾਂ ਕੋਹਿੰਨੂਰ ਹੀਰਾ ਸਿੱਖ ਕੌਮ ਦਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਹੀਰਿਆਂ ਦੀ ਗੱਲ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ ਵੈਸੇ ਮੁੱਲ ਦੀ ਹੈ ਨਹੀਂ ਇਹ ਤਾਂ ਸਿੱਖੀ ਦਾ ਘਰ ਹੈ ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਵਿੰਨਰ ਨਾਲ ਕੋਈ ਮੇਲ